ਉਧਰ ਤੁਹਾਡੇ ਰਿਸ਼ਤੇਦਾਰ ਢੀਂਡਸਾ ਨੂੰ ਟਿਕਟ ਨਹੀਂ ਮਿਲੀ, ਅੰਦਰ ਖਾਤੇ ਕਿਤੇ ਢੀਂਡਸਾ ਨਾਲ ਤੁਹਾਡੀ ਸੈਟਿੰਗ ਹੋਈ ਹੈ ਵੀ ਚਲੋ ਉਧਰ ਟਿਕਟ ਨਹੀਂ ਮਿਲੀ, ਤੁਹਾਨੂੰ ਵੋਟਾਂ ਪਵਾ ਦੇਣ?
ਦੇਖੋ, ਮੈਂ ਗੱਲ ਪਹਿਲਾਂ ਵੀ ਜਿਹੜੀ ਉਹ ਕਹੀ ਹੈ ਵੀ ਸੈਟਿੰਗਾਂ ਕਰਨੀਆਂ, ਕਮਿਟਮੈਂਟਾਂ ਕਰਨੀਆਂ, ਇਹ ਜਿਹੜੇ ਪੁਰਾਣੇ ਰਾਜਨੀਤਿਕ ਲੋਕ ਨੇ ਉਹਨਾਂ ਦਾ ਜਿਹੜਾ ਕੰਮ ਹੈ। ਮੈਂ ਤਾਂ ਭਾਈ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ, ਆਪਣੇ ਕੰਮਾਂ ਨੂੰ ਲੈ ਕੇ ਜਾਣਾ ਅਤੇ ਲੋਕ ਬਰਨਾਲੇ ਵਾਲੇ ਮੇਰਾ ਕਿਰਦਾਰ ਜਾਣਦੇ ਆ ਅਤੇ ਨੇੜਲੇ ਹਲਕਿਆਂ ਵਾਲੇ ਵੀ ਜਾਣਦੇ ਆ। ਅਤੇ ਹੌਲੀ ਹੌਲੀ ਕਿਉਂਕਿ ਜਿੱਦਣ ਦੀ ਟਿਕਟ ਮਿਲੀ ਹੈ, ਮੂੰਹ ਮੂੰਹ ਦੀ ਚਰਚਾ ਜਿਹੜੀ ਮੂੰਹੋਂ ਗੱਲਾਂ ਕਰਦੇ ਆ ਲੋਕ, ਉਹ ਦੂਰ ਨੇੜੇ ਜਿਹੜੀ ਆ ਪਹੁੰਚ ਜਾਂਦੀ ਹੈ ਅਤੇ ਲੋਕਾਂ ਨੂੰ ਪਤਾ ਲੱਗ ਜੂਗਾ। ਅਤੇ ਲੋਕ ਇਹ ਮੇਰੀ ਤਾਂ ਭਾਈ ਸਭ ਤੋਂ ਵੱਡੀ ਸੈਟਿੰਗ ਹੈ ਕਿ ਲੋਕ ਪਿਆਰ ਕਰਦੇ ਆ ਅਤੇ ਲੋਕਾਂ ਨੇ ਪਹਿਲਾਂ ਇਹ ਤੱਕ ਪਹੁੰਚਾਇਆ ਅਤੇ ਲੋਕ ਕੀ ਅੱਗੇ ਜਿਹੜੀ ਲੜਾਈ ਆ ਉਹ ਲੜਨਗੇ।
ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਮੰਤਰੀ ਮੀਤ ਹੇਅਰ ਨਾਲ ਮੇਰੀ ਕੋਈ ਲੜਾਈ ਨਹੀਂ, ਉਹ ਤਾਂ ਭਗਵੰਤ ਮਾਨ ਦਾ ਮੋਹਰਾ ਹੈ, ਮੇਰੀ ਲੜਾਈ ਤਾਂ ਭਗਵੰਤ ਮਾਨ ਨਾਲ ਹੈ। ਇਹ ਵੀ ਕਹਿੰਦੇ ਨੇ ਕਿ ਮੀਤ ਹੇਅਰ ਦੇ ਪਰ ਕੱਟਤੇ ਸੀਗੇ ਦੋ ਮਹਿਕਮੇ ਵੱਡੇ ਲੈ ਕੇ।
ਚਲੋ ਕੀ ਪਤਾ ਭਾਈ ਮੀਤ ਹੇਅਰ ਨੂੰ ਪਾਰਟੀ ਨੇ ਇਲੈਕਸ਼ਨ ਲੜਨ ਲਈ ਵਿਹਲਾ ਕਰਨਾ ਹੋਵੇ, ਕਿਉਂਕਿ ਮੈਂ ਪਿਛਲੇ 3-4 ਮਹੀਨਿਆਂ ਤੋਂ ਜਦੋਂ ਤੋਂ ਮਹਿਕਮੇ ਘਟੇ ਆ ਲੋਕਾਂ 'ਚ ਜਾ ਰਹੇ ਆ, ਲੋਕਾਂ 'ਚ ਜਿਹੜਾ ਪ੍ਰਚਾਰ ਆ ਉਹ ਕਰ ਰਹੇ ਆ। ਅਤੇ ਬਾਕੀ ਜਿੱਥੇ ਤੱਕ ਰਹੀ, ਚਲੋ ਖਹਿਰਾ ਸਾਹਿਬ ਹੁਣ ਠੀਕ ਹੈ, ਹੁਣ ਉਹਨਾਂ ਨੂੰ ਇਹ ਹੈ ਵੀ ਕਿਸੇ ਹਿਸਾਬ ਨਾਲ ਮਾਨ ਸਾਹਿਬ ਮੇਰੇ ਉਲਟ ਬੋਲਣ ਅਤੇ ਮੇਰਾ ਕੱਦ ਆ ਜਿਹੜਾ ਉਹ ਵੱਡਾ ਹੋਵੇ, ਹੈ ਨਾ। ਮੈਂ ਤੁਹਾਨੂੰ ਦਿਖਾਊਂਗਾ ਵੀ ਖਹਿਰਾ ਸਾਹਿਬ ਆਉਣ ਵਾਲੇ ਦਿਨਾਂ 'ਚ ਜਦੋਂ ਮਾਨ ਸਾਹਿਬ ਨੇ ਨਾ ਕੋਈ ਇਹਨਾਂ ਦਾ ਜ਼ਿਕਰ ਕੀਤਾ, ਮੇਰੇ ਉਲਟੀ ਮੈਂ ਤੁਹਾਨੂੰ ਬੋਲਦੇ ਦਿਖਾਊਂਗਾ। ਹਜੇ ਹੋ ਸਕਦਾ ਮੇਰੀਆਂ ਤਾਰੀਫਾਂ ਵੀ ਕਰਦੇ ਹੋਣ ਵੀ ਭਾਈ ਮੀਤ ਮੁੰਡਾ ਜਿਹੜਾ ਉਹ ਚੰਗਾ, ਪਰ ਕਿਉਂਕਿ ਮੈਂ ਖਹਿਰਾ
ਲੜਾਈ ਵਰਸਸ ਮੀਤ ਹੇਅਰ ਕਰਨਾ ਚਾਹੁੰਦੇ ਹੋ, ਅੱਜ ਸਪੀਚ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ ਖਹਿਰਾ ਖਿਲਾਫ।
ਤੇ ਲੜਾਈ ਮੀਤ ਨਾਲ ਹੀ ਹੈ। ਹੁਣ VOTING machine 'ਤੇ ਮੀਤ ਲਿਖਿਆ ਹੋਊ, ਸੁਖਪਾਲ ਖਹਿਰਾ ਲਿਖਿਆ ਹੋਊ, ਹੁਣ ਉੱਥੇ ਭਗਵੰਤ ਮਾਨ ਲਿਖਿਆ ਥੋੜ੍ਹੀ ਆਊਗਾ। ਤੇ ਮੀਤ ਨਾਲ ਹੀ ਲੜਾਈ ਹੈ, ਹੁਣ ਹੋਰ ਕਿਹਦੇ ਨਾਲ ਲੜਾਈ ਹੈ? ਹੁਣ ਮੇਰੀ ਇੱਕ ਮਿੰਟ, ਇੱਕ ਮਿੰਟ, ਮੇਰੀ ਟਿਕਟ ਤਾਂ ਖਹਿਰਾ ਸਾਹਿਬ ਨਾਲੋਂ ਪਹਿਲਾਂ ਦੀ ਅਨਾਉਂਸ ਹੋਈ ਹੋਈ ਹੈ।
ਖਹਿਰਾ ਵਰਸਸ ਭਗਵੰਤ ਮਾਨ ਕਰ ਰਹੇ ਸੀਗੇ।
ਜਿੱਦਣ ਉਹਨਾਂ ਦੀ ਅਨਾਉਂਸ ਹੋਈ, ਉਹਨਾਂ ਨੂੰ ਪਤਾ ਨਹੀਂ ਸੀ ਵੀ ਭਾਈ ਸੰਗਰੂਰ ਤੋਂ ਮੀਤ ਹੇਅਰ ਖੜਾ ਹੈਗਾ ਕਿ ਸੰਗਰੂਰ ਤੋਂ ਭਗਵੰਤ ਮਾਨ ਖੜਾ, ਇਹ ਤਾਂ ਉਹਨਾਂ ਨੂੰ ਪਤਾ ਹੀ ਹੈ। ਇਹ ਤਾਂ ਸਿਰਫ ਕਹਿ ਲਓ ਵੀ ਆਪਦਾ ਸਿਆਸੀ ਕੱਦ ਵੱਡਾ ਕਰਨ ਨੂੰ ਫਿਰਦੇ ਆ, ਜਿਹੜਾ ਆਏਂ ਨਹੀਂ ਹੁੰਦਾ। ਲੋਕ ਨੇ ਜਿਹੜੇ ਵੱਡਾ ਕਰਨ ਵਾਲੇ, ਜੇ ਲੋਕਾਂ ਨੇ ਤੁਹਾਡਾ ਵੱਡਾ ਕਰਨਾ ਹੁੰਦਾ ਖਹਿਰਾ ਸਾਹਿਬ ਤੁਹਾਨੂੰ ਬਠਿੰਡੇ ਵਿੱਚ ਜਿਤਾ ਦਿੰਦੇ। ਹੁਣ ਸੰਗਰੂਰੋਂ ਆ ਕੇ ਤੁਸੀਂ ਇੱਥੇ ਵੀ ਮੈਂ ਮਾਨ ਸਾਹਿਬ ਦੇ ਖਿਲਾਫ ਬੋਲੀ ਜਾਊਂਗਾ, ਖਬਰ ਨਹੀਂ ਇਹਦੇ ਨਾਲ ਮੈਨੂੰ ਕੋਈ ਫਾਇਦਾ ਹੋ ਜਾ, ਵਿਰੋਧ ਵਾਲੀ ਵੋਟ ਮੈਨੂੰ ਪੈ ਜੂਗੀ। ਪਰ ਲੋਕਾਂ ਨੇ ਜੇ ਵਿਰੋਧ ਵਾਲੀ ਵੋਟ ਵੀ ਪਾਉਣੀ ਹੋਵੇ ਤਾਂ ਫਿਰ ਵੀ ਲੋਕ ਦੇਖਦੇ ਆ ਵੀ ਭਾਈ ਕੋਈ ਬੰਦਾ ਜਿਹਨੂੰ ਕੋਈ ਜਾਣਦੇ ਬੁੱਝਦੇ ਤਾਂ ਹੋਈਏ, ਜਿਹਦੀ ਕੱਲ੍ਹ ਨੂੰ ਬਾਂਹ ਤਾਂ ਫੜ ਸਕੀਏ।
ਤਿਤਲੀਆਂ ਦਾ ਵੀ ਜ਼ਿਕਰ ਕਰਦੇ ਆ ਕਿ ਆਮ ਆਦਮੀ ਪਾਰਟੀ ਇਸ ਵਾਰ ਸਭ ਤੋਂ ਵੱਧ ਤਿਤਲੀਆਂ ਲੈ ਕੇ ਆਈ ਹੈ ਆਮ ਦੂਜੀਆਂ ਪਾਰਟੀਆਂ ਦੇ ਵਿੱਚ।
ਅਸੀਂ ਤਾਂ 17 'ਚ ਵੀ ਲੈ ਕੇ ਆਏ ਸੀ ਖਹਿਰਾ ਸਾਹਿਬ ਨੂੰ, ਤਿਤਲੀਆਂ ਤਾਂ ਅਸੀਂ ਉਦੋਂ ਵੀ ਲਿਆਂਦੀਆਂ ਸੀ, ਹੈ ਨਾ। ਜੇ ਤਿਤਲੀਆਂ ਕਹਿੰਦੇ ਆ ਤਾਂ ਭਾਈ ਅਸੀਂ 22 'ਚ ਵੀ ਸਾਡੇ ਬੜੇ ਜਿਹੜੇ MLA ਜਿੱਤੇ ਆ, ਅਸੀਂ ਦੂਸਰੀਆਂ ਪਾਰਟੀਆਂ ਤੋਂ ਲਿਆਂਦੇ ਆ, ਹੈ ਨਾ। ਤਾਂ ਖਹਿਰਾ ਸਾਹਿਬ ਨੂੰ ਮੇਰੀ ਇੱਕ ਕਹਿ ਲਓ ਬੇਨਤੀ ਹੈ ਵੀ ਐਵੇਂ ਤੁਸੀਂ ਆਪਦੇ ਜਿਹੜੇ ਸਾਰੀ ਸਿਆਸੀ ਜਮਾਤ ਆ ਉਹਨਾਂ ਦਾ ਤਿਤਲੀਆਂ ਤਿਤਲੀਆਂ ਕਹਿ ਕੇ ਮਜ਼ਾਕ ਨਾ ਉਡਾਓ, ਕਿਉਂਕਿ ਤੁਸੀਂ ਵੀ 5-6 ਵਾਰੀ ਕਦੇ ਉੱਧਰ ਕਦੇ ਉੱਧਰ ਜਾ ਚੁੱਕੇ ਹੋ। ਹਰੇਕ ਪਾਰਟੀ ਚੰਗਾ ਉਮੀਦਵਾਰ ਲੱਭਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੀ ਹੈ ਵੀ ਭਾਈ ਮਜ਼ਬੂਤ ਬੰਦੇ ਨੂੰ ਅਸੀਂ ਮੈਦਾਨ ਦੇ ਵਿੱਚ ਉਤਾਰੀਏ, ਤੇ ਅਸੀਂ ਵੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਹੈ। ਜੇ ਤੁਹਾਡਾ ਵੀ ਜ਼ਿਕਰ ਕਰਨਾ ਹੋ, ਜੇ ਮੈਂ ਪਹਿਲਾਂ ਦੱਸਿਆ 17 'ਚ ਤੁਹਾਨੂੰ ਲਿਆਂਦਾ, ਤੁਸੀਂ ਫਿਰ ਉਦੋਂ ਪਹਿਲਾਂ ਕਾਂਗਰਸ 'ਚ ਵੀ ਅਕਾਲੀ ਦਲ 'ਚੋਂ ਆਏ ਸੀ ਤੇ ਪੰਜਾਬੀ ਏਕਤਾ ਪਾਰਟੀ ਵੀ ਤੁਸੀਂ ਬਣਾ ਲਈ ਤੇ ਫਿਰ ਕਾਂਗਰਸ 'ਚ ਵੀ ਚਲੇ ਗਏ। ਤੇ ਕਾਂਗਰਸ 'ਚ ਵੀ ਅਸੀਂ ਤਾਂ ਚਲੋ ਜਿਹੜੀਆਂ ਤਿਤਲੀਆਂ ਲਿਆਂਦੀਆਂ ਨੇ, ਜਿੱਦਣ ਖਹਿਰਾ ਸਾਹਿਬ ਤੁਹਾਨੂੰ ਵੀ ਲਿਆਂਦਾ ਸੀ, ਮਾਨ ਸਨਮਾਨ ਨਾਲ ਲਿਆਂਦਾ ਸੀ, ਹੈਂ। ਆ ਜਿਹੜੇ ਹੁਣ ਕਾਂਗਰਸ 'ਚੋਂ ਲਿਆਂਦੇ ਆ, ਚੱਬੇਵਾਲ ਸਾਹਿਬ ਲਿਆਂਦੇ ਆ, ਜੀਪੀ ਜੀ ਲਿਆਂਦੇ ਆ, ਮਾਨ ਸਨਮਾਨ ਨਾਲ ਲਿਆਂਦੇ ਆ, ਹੈਨਾ। ਤੇ ਤੁਸੀਂ ਜਿੱਦਣ ਕਾਂਗਰਸ 'ਚ ਗਏ ਹੋ, ਉਦਣ ਤੁਸੀਂ ਛਾਤੀ ਤੇ ਹੱਥ ਮਾਰ ਮਾਰ ਗੱਲਾਂ ਕਰਦੇ ਹੋ ਕਿ ਮੇਰੇ ਜਿੰਨਾ ਕੋਈ ਜ਼ਮੀਰ ਵਾਲਾ ਬੰਦਾ ਨਹੀਂ। ਮੈਂ ਇਮਾਨਦਾਰੀ ਨਾਲ ਦੱਸਣ ਖਹਿਰਾ ਸਾਹਿਬ ਵੀ ਜਲਾਲਤ ਫੀਲ ਨਹੀਂ ਹੋਈ ਵੀ ਉਹ ਕੈਪਟਨ ਅਮਰਿੰਦਰ ਸਿੰਘ ਨੇ ਘਰ ਦਾ ਟਾਈਮ ਵੀ ਨਹੀਂ ਦਿੱਤਾ, ਨਾ ਤੁਹਾਡੇ ਘਰੇ ਆਇਆ, ਕੋਈ ਰੈਲੀ ਨਹੀਂ ਰੱਖੀ, ਤੁਹਾਨੂੰ ਲੀਡਰ ਆਫ ਆਪੋਜੀਸ਼ਨ ਸਾਬਕਾ ਹੁੰਦੇ ਹੋਏ ਤੁਹਾਨੂੰ ਹੈਲੀਪੈਡ ਤੇ ਐਂ ਚੜ੍ਹਦੇ ਚੜ੍ਹਦੇ ਜੁਆਇਨ ਕਰਵਾਇਆ। ਹੁਣ ਮੈਂ ਇੱਥੋਂ ਗੱਡੀ 'ਚ ਬੈਠਣ ਲੱਗਾ ਤੇ ਕੋਈ ਇੱਥੇ ਮੇਰੇ ਕੋਲੇ ਧੱਕੇ ਨਾਲ ਕਹੇ ਮੈਂ ਜੁਆਇਨ ਕਰਨਾ, ਜੁਆਇਨ ਕਰਨਾ, ਕੋਈ ਆਮ ਸਧਾਰਨ ਵਰਕਰ ਹੀ ਹੋਊਗਾ ਨਾ ਜਿਹਨੂੰ ਮੈਂ ਧੱਕੇ ਨਾਲ ਐਂ ਜੁਆਇਨ ਕਰਵਾਊਂਗਾ। ਕੋਈ ਐਮਸੀ ਵੀ ਹੋਵੇ, ਮੈਂ ਉਹਨੂੰ ਕਹੂੰਗਾ ਵੀ ਭਾਈ ਮੈਂ ਤੇਰਾ ਵਧੀਆ ਪ੍ਰੈਸ ਕਾਨਫਰੰਸ ਕਰਕੇ ਟਾਈਮ ਰੱਖੂੰਗਾ, ਜਾਂ ਮੇਰੇ ਕੋਲ ਘਰੇ ਆਈਂ ਜਾਂ ਮੈਂ ਤੇਰੇ ਕੋਲ ਘਰੇ ਆਊਂਗਾ, ਟਾਈਮ ਰੱਖੂੰਗਾ। ਹਰੇਕ ਬੰਦੇ ਨੂੰ ਇੱਜ਼ਤ ਪਿਆਰੀ ਹੁੰਦੀ ਆ, ਪਰ ਮੈਨੂੰ ਲੱਗਦਾ ਵੀ ਖਹਿਰਾ ਸਾਹਿਬ ਉਦਣ ਜ਼ਮੀਰ ਮਾਰ ਕੇ, ਹਨਾ, ਸਿਰਫ ਆਪਦਾ ਸਿਆਸੀ ਭਵਿੱਖ ਬਚਾਉਣ ਦੀ ਖਾਤਰ, ਹਾਲਾਂਕਿ ਖਹਿਰਾ ਸਾਹਿਬ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਵੀ ਮੈਂ ਤਾਂ ਜੀ ਜ਼ਮੀਰ ਦੀ ਬਾਤ ਸੁਣਦਾ, ਨੈਤਿਕਤਾ ਦੀਆਂ ਗੱਲਾਂ ਕਰਦੇ, ਉਦੋਂ ਨੈਤਿਕਤਾ ਕਿੱਥੇ ਗਈ ਸੀ? ਤੇ ਨਾਲੇ ਡੋਬ ਕੇ ਧਰਤੇ ਜਿਹੜੇ ਵਿਚਾਰੇ ਉਹ ਕਮਾਲੂ ਪਿਰਮਲ ਵਰਗੇ। ਸੋ ਮੈਂ ਹੁਣ ਵੀ ਸੰਗਰੂਰ ਵਾਲਿਆਂ ਨੂੰ ਕਹੂੰਗਾ ਵੀ ਭਾਈ ਜਿਹੜਾ ਨੇ ਖਹਿਰਾ ਸਾਹਿਬ ਦੇ ਨਾਲ ਯਾਰੀ ਲਾਈ ਆ, ਸਾਰੇ ਡੁੱਬੇ ਆ। ਪਹਿਲਾਂ ਆਮ ਆਦਮੀ ਪਾਰਟੀ ਵਾਲੇ ਨਹੀਂ, ਉਹ ਸਾਰੇ ਐਮਐਲਏ ਹੁੰਦੇ, ਕੋਈ ਮੰਤਰੀ ਹੁੰਦੇ, ਅੱਜ ਉਹ ਖਹਿਰਾ ਸਾਹਿਬ ਦੇ ਪਿੱਛੇ ਜਿਵੇਂ ਉਹ ਬੱਤਖ ਦੇ ਪਿੱਛੇ ਬੱਚੇ ਫਿਰਦੇ ਹੁੰਦੇ, ਐਂ ਫਿਰਦੇ ਰਹਿੰਦੇ ਸੀ, ਤੇ ਅੱਜ ਦੀ ਘੜੀ ਇਕੱਲਾ ਕਮਾਲੂ ਰਹਿ ਗਿਆ, ਬਾਕੀ ਦਿਖਦੇ ਵੀ ਨਹੀਂ।